ਅੱਖ ਵੀ ਸੁੱਜੀ ਵੀ ਆ, ਜਾੜ ਵੀ ਸੁੱਜੀ ਵੀ ਆ। ਚਲੋ, ਜੇ ਕਿਤੇ ਇਸ ਵਾਰ ਜਿੰਨੇ ਵੀ ਦਲ ਬਦਲੂ ਆ, ਜਿੰਨੇ ਵੀ ਹੈਗੇ ਆ, ਜਿਹੜਾ ਵੀ ਹੈਗਾ, ਚਾਹੇ ਸਾਡਾ ਉਹ ਹਰਮਨ ਪਿਆਰਾ ਲੀਡਰ ਹੀ ਹੋਵੇ, ਜੇ ਉਹ ਦਲ ਬਦਲੂ ਬਣ ਗਿਆ, ਜਿਹੜੀ ਮਰਜ਼ੀ ਪਾਰਟੀ ਹੋਵੇ, ਚਾਹੇ ਸਾਨੂੰ ਜਿੰਨੀ ਮਰਜ਼ੀ ਪਿਆਰੀ ਹੋਵੇ, ਜੇ ਉਸ ਪਾਰਟੀ ਨੇ ਉਹ ਦਲ ਬਦਲੂ ਦੇ ਹਾਰ ਪਾਏ ਆ, ਤਾਂ ਇਸ ਵਾਰ ਬੜੀ ਖੁਸ਼ੀ ਹੋਊਗੀ, ਬੜਾ ਮਨ ਨੂੰ ਨਾ ਇੱਕ ਥੋੜ੍ਹਾ ਜਿਹਾ ਸਕੂਨ ਮਿਲੂਗਾ ਜੇ ਕਿਤੇ ਇਹ ਦਲ ਬਦਲੂ ਹਾਰ ਜਾਣ। ਜੇ ਕਿਤੇ ਇਸ ਵਾਰ ਪੰਜਾਬ ਦੇ ਲੋਕ ਆਪਣਾ ਦਿਮਾਗ ਖੋਲ੍ਹ ਕੇ, ਸਿਰ ਖੋਲ੍ਹ ਕੇ, ਸੋਚ ਸਮਝ ਨਾਲ ਇਹਨਾਂ ਦਲ ਬਦਲੂਆਂ ਨੂੰ ਨਕੇਲ ਪਾ ਲੈਣ ਨਾ, ਸਵਾਦ ਆ ਜਾਵੇ। ਪਹਿਲਾ ਪੰਜਾਬੀਆਂ ਦਾ ਚਟਾਕਾ ਉਹਨਾਂ ਦਲ ਬਦਲੂਆਂ ਦੇ ਕੰਨ ਪਰ ਹੋਊਗਾ, ਜਿਹੜੇ ਆਪਣੀਆਂ ਪਾਰਟੀਆਂ ਛੱਡ ਕੇ ਦੂਏ ਦੀ ਪਾਰਟੀ ਵਿੱਚ ਆਉਂਦੇ ਆ। ਦੂਆ ਚਟਾਕਾ ਹੋਊਗਾ, ਜ਼ਬਰਦਸਤ ਚਟਾਕਾ ਪਾਰਟੀਆਂ ਦੇ ਮੂੰਹ ਪਰ, ਚਾਹੇ ਉਹ ਸਾਡੀ ਪਾਰਟੀ ਹੋਵੇ। ਮੈਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ, ਪਰ ਮੈਂ ਉਹਨਾਂ ਲੋਕਾਂ 'ਚੋਂ ਨਹੀਂ ਹੈਗਾ ਵੀ ਜਿਹੜੇ ਚਾਹੇ ਗਲਤ ਕਰ ਰਹੀ ਹੈ ਪਾਰਟੀ, ਚਾਹੇ ਸਹੀ ਕਰ ਰਹੀ ਹੈ, ਉਹਦੇ ਮਗਰ ਹਾ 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 ਤੇਰੀ ਸੋਚ 'ਤੇ ਠੋਕ ਕੇ, ਉਹ ਉਹ ਨਹੀਂ ਹੈਗਾ ਇੱਥੇ ਕੰਮ। ਮੇਰੇ ਵਰਗੇ ਲੱਖਾਂ ਹੀ ਹੋਣੇ ਆ ਬੰਦੇ, ਜਿਹੜੀ ਮੇ- ਜਿਹੜੀ ਮੇਰੀ ਸੋਚ, ਉਹ ਸੋਚ ਦੇ ਲੱਖਾਂ ਹੀ ਬੰਦੇ ਹੋਣਗੇ। ਅਸੀਂ ਪਾਰਟੀ ਦੇ ਕੋਈ ਮੋਹਰੀ ਨਹੀਂ ਹੈਗੇ। ਸਾਡੀ ਗੱਲ ਵੀ ਕਿਤੇ ਪਾਰਟੀ ਦੇ ਜਿਹੜੇ ਮੂਹਰਲੇ ਬੰਦੇ ਆ ਵੀ ਸਾਡੀ ਗੱਲ ਸੁਣਦੇ ਆ ਨਾ। ਅਸੀਂ ਤਾਂ ਪਿਛਲੇ ਬੰਦੇ ਆ ਜਿਹੜੇ ਸਮਰਥਕ ਹੁੰਦੇ ਆ, ਜਿਹੜੀ ਪਾਰਟੀ ਨੂੰ ਸਪੋਰਟ ਦਿੰਦੇ ਆ, ਪਿੰਡਾਂ ਵਿੱਚ ਗਰਾਊਂਡ 'ਤੇ ਰਹਿ ਕੇ ਜਿਹੜੇ ਸ਼ਰੇਆਮ ਸਪੋਰਟ ਕਰ ਰਹੇ ਆ ਪਾਰਟੀ, ਇੱਕ ਚਿਹਰੇ ਨਾਲ, ਡਬਲ ਚਿਹਰੇ ਨਾਲ ਨਹੀਂ, ਇੱਕ ਚਿਹਰੇ ਨਾਲ ਸਪੋਰਟ ਕਰਦੇ ਆ। ਮੈਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ, ਕੋਈ ਵੀ, ਕੋਈ ਕਾਂਗਰਸ ਨੂੰ ਕਰਦਾ, ਕੋਈ ਬਸਪਾ ਨੂੰ ਕਰਦਾ, ਕੋਈ ਭਾਜਪਾ ਨੂੰ ਕਰਦਾ, ਕੋਈ ਅਕਾਲੀਆਂ ਨੂੰ ਕਰਦਾ, ਹਰੇਕ ਦਾ ਆਪਣਾ ਹੱਕ ਆ, ਹਰੇਕ ਦਾ ਜੋ ਜਿਹਨੂੰ ਠੀਕ ਲੱਗਦੀ ਹੈ ਪਾਰਟੀ। ਪਰ ਇਹਦਾ ਮਤਲਬ ਇਹ ਨਹੀਂ ਹੈ ਜੇ ਸਾਡੀ ਪਾਰਟੀ ਵਿੱਚ ਕੋਈ ਦਲ ਬਦਲੂ ਆਊਗਾ, ਜਿਹਦਾ ਪਤਾ ਸਾਨੂੰ ਵੀ ਇੱਕ ਨੰਬਰ ਦਾ ਭ੍ਰਿਸ਼ਟ ਬੰਦਾ ਹੈ, ਜੇ ਉਹ ਕੁਛ ਹੁੰਦਾ, ਜੇ ਉਹ ਇਮਾਨਦਾਰ ਹੁੰਦਾ, ਉਹ ਆਪਣੀ ਪਾਰਟੀ ਪ੍ਰਤੀ ਹੀ ਇਮਾਨਦਾਰ ਰਹੇ ਨਾ, ਉਹਨੂੰ ਸਾਡੀ ਪਾਰਟੀ ਵਿੱਚ ਕਿਆ ਦੇਖ ਗਿਆ? ਜੇ ਸਾਡੀ ਪਾਰਟੀ ਇੰਨੀ ਇਮਾਨਦਾਰ ਹੋਵੇ, ਉਹਨੂੰ ਆਪਣੇ ਲੋਕਾਂ ਵਿੱਚ ਨਾ ਦੇਖੇ ਕੋਈ ਇਮਾਨਦਾਰੀ, ਉਹ ਕਾਹਦੇ ਦੂਏ ਦਲ ਬਦਲੂ ਨੂੰ ਲਿਆ ਕੇ ਹਾਰ ਪਾਉਂਦੇ ਆ? ਜੇ ਇਸ ਵਕਤ ਇਹਨਾਂ ਦੇ ਚਟਾਕੇ ਨਾ ਵੱਜੇ, ਇਹਨਾਂ ਦਾ ਕਰੇਜ਼ ਹੋਰ ਵਧਣਾ ਫਿਰ। ਦਲ ਬਦਲੂ ਜਿੱਤਦੇ ਆਏ ਆ, ਕੋਈ ਸ਼ੱਕ ਨਹੀਂ ਹੈ, ਪਰ ਇਹਨਾਂ ਨੂੰ ਨਕੇਲ ਪੈਣੀ ਚਾਹੀਦੀ ਹੈ। ਜੇ ਕਿਤੇ ਇਹਨਾਂ ਦੇ ਕੰਨਾਂ ਪਰ ਚਟਾਕਾ ਪੈ ਜਾਵੇ ਇਸ ਵਾਰ, ਜੇ ਦਲ ਬਦਲੂ ਜਿੱਤ ਗਏ, ਫਿਰ ਉਹੀ ਚਟਾਕਾ ਜਿਹੜੇ ਸਾਡੇ ਵਰਗੇ ਆ ਨਾ, ਇਹੋ ਜਿਹੀ ਸੋਚ ਰੱਖੀ ਵੀ ਹੈ, ਫਿਰ ਸਾਡੇ ਕੰਨਾਂ ਪਰ ਚਟਾਕਾ ਪੈਣਾ।
ਦਲ ਬਦਲੂਆਂ ਨੂੰ ਨਕੇਲ ਪਾਉਣੀ ਇਸ ਵਾਰ ਤਾਂ ਬਹੁਤ ਜ਼ਰੂਰੀ ਆ, ਕਿਉਂਕਿ ਇੰਨੀ ਉਮਰ ਹੋ ਗਈ, ਮੈਂ ਕਦੇ ਇੰਨੀਆਂ ਦਲ ਬਦਲੀਆਂ ਨਹੀਂ ਦੇਖੀਆਂ। ਬਹੁਤ ਜ਼ਿਆਦਾ ਗੁੱਸਾ ਚੜ੍ਹਦਾ, ਰੋਜ਼ ਸਵੇਰੇ ਉੱਠਦੇ ਹਾਂ, ਦਲ ਬਦਲੂ ਛੜੱਪਾ ਮਾਰ ਕੇ ਉੱਧਰ ਚਲੇ ਗਏ। ਉਹਨਾਂ ਨਾਲੋਂ ਵੀ ਜ਼ਿਆਦਾ ਗੁੱਸਾ ਚੜ੍ਹਦਾ ਉਹਨਾਂ ਭੇਡਾਂ ਪਰ ਜਿਹੜੇ ਉਹਦੇ ਪਿੱਛੇ ਬਸ ਬਿਨਾਂ ਦਿਮਾਗ ਖੋਲ੍ਹੇ, ਅੱਖਾਂ ਖੋਲ੍ਹੇ, ਬਸ ਉਹਨਾਂ ਦੀ ਜੀਭ ਇੱਕੋ ਪਾਸੇ ਨੂੰ ਚੱਲਦੀ ਆ, ਤੇਰੀ ਸੋਚ 'ਤੇ ਪਹਿਰਾ ਠੋਕ ਕੇ, ਤੇਰੀ ਸੋਚ 'ਤੇ ਪਹਿਰਾ ਠੋਕ ਕੇ। ਉਹ ਨਸਲ ਬੰਦਾ ਆਪਣੀ ਪਾਰਟੀ ਨੂੰ ਛੱਡ ਕੇ ਦੂਈ ਪਾਰਟੀ ਵਿੱਚ ਚਲੇ ਜਾਂਦਾ ਅਤੇ ਉਹ ਭੇਡਾਂ ਉੱਕਣੇ ਉਹਦੇ ਤੱਪੜ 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 ਕਰਦੀਆਂ ਉਹਦੇ ਮਗਰ। ਫਿਰ ਉਹ ਪਾਰਟੀ ਵਿੱਚ ਜਾ ਕੇ ਉਹ ਭੇਡਾਂ ਫਿਰ ਉੱਥੇ ਜਾ ਕੇ ਫਿਰ ਉਹੀ ਨਾਅਰਾ, ਤੇਰੀ ਸੋਚ 'ਤੇ ਪਹਿਰਾ ਠੋਕ ਕੇ। ਉਹ ਦਿਮਾਗ ਸੁੱਤੇ ਪਏ ਆ ਉਹਨਾਂ ਲੋਕਾਂ ਦੇ ਯਾਰ, ਦਿਮਾਗ ਸੁੱਤੇ ਪਏ ਆ ਉਹਨਾਂ ਦੇ, ਉਹਨਾਂ ਨੂੰ ਕੁਛ ਸੁੱਝਦਾ ਹੀ ਨਹੀਂ ਹੈਗਾ ਇੰਨਾ ਇੰਨਾ ਯਾਰ। ਹੁਣ ਦੇਖ, ਸਾਡੇ ਗੱਲਾਂ ਬਹੁਤੀਆਂ ਫੈਲਦੀਆਂ ਨਹੀਂ, ਜਿਹੜੀ ਸਾਡੀ ਸੋਚ ਹੈ ਫੈਲਦੀਆਂ ਨਹੀਂ, ਪਤਾ ਸਭ ਨੂੰ ਹੈ ਇਹ ਗੱਲਾਂ ਯਾਰ। ਸਾਡੀ ਪਾਰਟੀ ਦੇ ਬੰਦਿਆਂ ਨੂੰ, ਜਿਹੜੇ ਹੁਣ ਸਾਡੀ ਪਾਰਟੀ ਵਿੱਚ ਕਿਹੜੇ ਸਾਰੇ ਨਿੱਘਰੇ ਵੇ ਜਾਂ ਸਾਰੇ ਬਹੁਤ ਸਾਫ਼ ਸੁਥਰੇ? ਆਮ ਆਦਮੀ ਪਾਰਟੀ ਕਿਹੜੀ ਇੱਕ ਵੀ ਪਾਰਟੀ ਇਹੋ ਜਿਹੀ ਹੈ ਜਿਹੜੀ ਬਹੁਤ ਸਾਫ਼ ਸੁਥਰੀ ਹੈ ਸਾਰੀ? ਹਰੇਕ ਵਿੱਚ ਗੰਦੇ ਕੀੜੇ ਹੁੰਦੇ ਆ। ਜੇ ਪਹਿਲਾਂ ਪਹਿਲਾਂ ਇਹ ਪਾਰਟੀ ਹੈਗੀ ਤੀ ਸਾਫ਼ ਸੁਥਰੀ, ਵੈਸੇ ਪਹਿਲਾਂ ਪਹਿਲਾਂ ਵੀ ਨਹੀਂ ਤੀ ਹੈਗੀ, ਚੰਗੇ ਜ਼ਿਆਦਾ ਇਹਦੇ ਵਿੱਚ ਫਿਲਹਾਲ ਵੀ ਹੈਗੇ ਆ ਚੰਗੇ ਜ਼ਿਆਦਾ ਆਮ ਆਦਮੀ ਪਾਰਟੀ ਬਾਕੀਆਂ ਨਾਲੋਂ, ਮੈਨੂੰ ਲੱਗਦਾ ਜਿਹੋ ਜਿਹੀ ਮੇਰੀ ਸੋਚ। ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਜੇ ਸਾਡੀ ਪਾਰਟੀ ਇੱਧਰ ਇੱਧਰ ਤੇ ਬੰਦੇ ਇਕੱਠੇ ਕਰਕੇ ਫਿਰ ਦੁੱਖ ਲੱਗਦਾ, ਕਿਉਂਕਿ ਅਸੀਂ ਤਾਂ ਪਿੱਛੇ ਹਾਂ, ਅਸੀਂ ਤਾਂ ਕਦੇ ਸੋਚਣਾ ਹੀ ਨਹੀਂ ਮੂਹਰੇ ਆਉਣ ਲਈ, ਅਸੀਂ ਤਾਂ ਪਿੱਛੇ ਹਾਂ, ਸਪੋਰਟਰ ਹਾਂ। ਪਰ ਜਿਹੜੇ ਮੂਹਰੇ ਮੇਨ ਬੰਦੇ ਆ, ਜਦ ਉਹਨਾਂ ਨੂੰ ਅਣਦੇਖਿਆ ਕਰਿਆ ਜਾਂਦਾ ਹੈ ਨਾ, ਦੂਸਰੀ ਪਾਰਟੀ 'ਚੋਂ ਬੰਦਾ ਲਿਆਂਦਾ ਜਾਂਦਾ, ਫਿਰ ਦੁੱਖ ਹੁੰਦਾ, ਫਿਰ ਦੁੱਖ ਹੁੰਦਾ ਸਾਨੂੰ, ਮੇਰੇ ਵਰਗੇ ਬਹੁਤ ਆ, ਫਿਰ ਦੁੱਖ ਹੁੰਦਾ ਵੀ ਇਹ ਕਾਹਤੇ ਇਹ ਇਹ ਬਾਕੀ ਪਾਰਟੀਆਂ ਵਾਂਗੂ ਇਹ ਪਾਰਟੀ ਸਾਡੀ ਕਾਹਤੇ ਕਰਨ ਲੱਗ ਗਈ ਯਾਰ, ਇੱਕਣ ਕਾਹਤੇ ਕਰਨ ਲੱਗ ਗਏ। ਦੂਈ ਅੱਛਾ ਦੂਸਰੀ, ਚਲੋ ਸਾਡੀ ਆਵਾਜ਼ ਬਹੁਤ ਬੁਲੰਦ ਨਹੀਂ ਹੁੰਦੀ, ਬਹੁਤ ਫੈਲਦੀ ਨਹੀਂ, ਪਰ ਮੈਂ ਆਪਣੇ ਆਪ ਨੂੰ ਹਾਥੀ ਸਮਝਦਾ ਜਿਹੜਾ ਜਦ ਜੰਗਲ ਨੂੰ ਅੱਗ ਲੱਗੀ ਹੋਈ ਸੀ ਨਾ, ਉਹ ਆਪਣੀ ਸੁੰਡ ਵਿੱਚ ਪਾਣੀ ਭਰ ਕੇ ਲਿਆਉਂਦਾ ਅਤੇ ਅੱਗ ਬੁਝਾਉਂਦਾ ਤਾ। ਉਹ ਅੱਗ ਕਿੰਨੀ ਬੁਝਦੀ ਹੈ, ਕਿੰਨੀ ਨਹੀਂ ਬੁਝਦੀ, ਬੁਝਦੀ ਹੈ ਕਿ ਨਹੀਂ ਬੁਝਦੀ, ਜਾਂ ਬਹੁਤ ਬੁਝਦੀ ਹੈ, ਥੋੜ੍ਹੀ ਬੁਝਦੀ ਹੈ, ਕੋਈ ਫਰਕ ਨਹੀਂ ਪੈਂਦਾ। ਪਰ ਉਹਨੂੰ ਇੰਨਾ ਕੁ ਤਾਂ ਮਾਣ ਹੈਗਾ ਹੈ ਨਾ ਵੀ ਮੈਂ ਅੱਗ ਬੁਝਾਈ ਆ, ਬੁਝੀ ਜਾਂ ਨਹੀਂ ਬੁਝੀ। ਸਾਨੂੰ ਵੀ ਇੰਨਾ ਕੁ ਮਾਣ ਹੈਗਾ ਆਪਣੇ ਆਪ ਪਰ ਵੀ ਅਸੀਂ ਦਲ ਬਦਲੂਆਂ ਦੇ ਹੱਕ ਵਿੱਚ ਨਹੀਂ ਹੈਗੇ। ਚਾਹੇ ਮੇਰਾ ਕੋਈ ਹਰਮਨ ਪਿਆਰਾ ਲੀਡਰ ਹੋਵੇ, ਜੇ ਉਹ ਵੀ ਦਲ ਬਦਲੂਗਾ ਨਾ, ਤਾਂ ਮੇਰੇ ਲਈ ਉਹ ਵੀ ਇੱਕ ਨੰਬਰ ਦਾ ਬੇਈਮਾਨ ਅਤੇ ਭ੍ਰਿਸ਼ਟ ਬੰਦਾ ਕਹਿਲਾਊਗਾ।
ਜਿਹੜਾ ਆਪਣੀ ਮਾਂ ਪਾਰਟੀ ਨਾਲ ਧੋਖਾ ਕਰਕੇ, ਯਾਰ ਜਿਹੜਾ ਆਪਣੀ ਮਾਂ ਪਾਰਟੀ ਨਾਲ ਧੋਖਾ ਕਰਦਾ, ਦੂਏ ਦੀ ਪਾਰਟੀ ਵਿੱਚ ਜਾ ਕੇ ਕਿਆ ਭਾਲਦੇ ਯਾਰ? ਕਿੰਨੀ ਵਾਰ ਆਮ ਆਦਮੀ ਪਾਰਟੀ ਦੇ ਚਟਾਕੇ ਵੱਜੇ ਯਾਰ, ਆਪੇ ਤਾਜ਼ੇ ਤਾਜ਼ੇ ਵੱਜੇ, ਕੰਨ ਲਾਲ ਹੋਣੇ ਇਹਨਾਂ ਦੇ। ਆਮ ਆਦਮੀ ਪਾਰਟੀ ਨੂੰ ਮੈਂ ਤਾਂ ਕਹਿ ਰਿਹਾ ਕਿਉਂਕਿ ਸਾਡੀ ਆ। ਹਰੇਕ ਪਾਰਟੀ ਦੇ ਚਟਾਕੇ ਵੱਜਦੇ ਆ, ਕਾਂਗਰਸ ਦੇ ਕਿਹੜੇ ਨਹੀਂ ਵੱਜਦੇ? ਬੰਦਿਆਂ ਨੂੰ ਫੇਰ ਹੀ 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 ਬੇਸ਼ਰਮਾਂ ਵਾਂਗੂ ਉਹ ਆਈ ਜਾਂਦੇ ਆ, ਇੱਕ ਹੱਥ ਬੰਨ੍ਹ ਬੰਨ੍ਹ ਕੇ, ਉਹ ਜਿੱਕਣ ਇਹਨਾਂ ਦੀ ਪਾਰਟੀ 'ਚ ਸਾਰੇ ਮਰ ਗਏ ਹੁੰਦੇ ਆ ਜਿੱਕਣ। ਹਰੇਕ ਪਾਰਟੀ ਦਾ ਕੰਮ ਹੋਇਆ ਯਾਰ, ਪੱਟੀ ਮੇਜ਼ ਕਰਕੇ ਰੱਖਤੀ ਸਿਆਸਤ ਦੀ ਯਾਰ। ਜਿਹੜਾ ਮਾੜਾ ਮੋਟਾ ਆਹ ਆਮ ਆਦਮੀ ਪਾਰਟੀ ਨੂੰ ਦੇਖ ਕੇ ਮੈਂ ਦੁਬਾਰੇ ਵੋਟਾਂ ਪਾਉਣੀਆਂ ਸ਼ੁਰੂ ਕਰੀ। ਮੈਂ ਬਹੁਤ ਸਾਲ ਪਹਿਲਾਂ ਵੋਟ ਪਾਉਣੀ ਬੰਦ ਕਰਤੀ ਤੀ। ਜਦ ਆਮ ਆਦਮੀ ਪਾਰਟੀ ਆਈ ਨਾ, ਮੈਂ ਜਦ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੈਂ ਵੋਟ ਪਾਉਣੀ ਸ਼ੁਰੂ ਕਰੀ। ਹੁਣ ਇਹਨਾਂ ਦੇ ਹਾਲਾਤ ਦੇਖ ਕੇ ਮੈਂ ਫੇਰ ਮੇਰਾ ਦਿਮਾਗ ਨਾ ਵੀ ਛੱਡ ਯਾਰ, ਇਹ ਸਿਆਸਤ ਬਹੁਤ ਗੰਦੀ ਹੈ। ਇਹ ਲੀਡਰ ਅਸੀਂ ਇਹਨਾਂ ਨੂੰ ਸਮਝ ਨਹੀਂ ਸਕਦੇ, ਇਹ ਸਾਨੂੰ ਨਹੀਂ ਸਮਝ ਸਕਦੇ। ਜਦ ਤੱਕ ਆਪਣੀ ਇਹੀ ਸੋਚ ਰਹਿਣੀ ਹੈ ਨਾ, ਤੇਰੀ ਸੋਚ 'ਤੇ ਠੋਕ ਕੇ ਤੇਰੀ ਸੋਚ ਦੇ, ਉਦੋਂ ਤੱਕ ਸੋਚਿਓ ਨਾ ਤੁਸੀਂ ਵੀ ਆਪਣੇ ਪੰਜਾਬ ਦਾ ਕੋਈ ਭਲਾ ਹੋ ਜਾਊਗਾ, ਆਪਣੇ ਪੰਜਾਬ ਦਾ ਸਿਸਟਮ ਠੀਕ ਹੋ ਜਾਊਗਾ। ਨਹੀਂ ਹੋਣਾ, ਇੱਕਣੇ ਚੱਲਦਾ ਰਹਿਣਾ ਹੈ। ਹਰੇਕ ਲੀਡਰ ਆਪਣੇ ਬਾਰੇ ਸੋਚਦਾ, ਆਪਣੇ ਬਾਰੇ ਕੋਈ ਨਹੀਂ ਸੋਚਦਾ, ਪੰਜਾਬ ਬਾਰੇ ਕੋਈ ਨਹੀਂ ਸੋਚਦਾ। ਇਹਨਾਂ ਨੇ ਆਪਣੀਆਂ ਕੁਰਸੀਆਂ ਬਾਰੇ ਸੋਚਣਾ। ਇਸ ਲਈ ਦਿਮਾਗ ਖੋਲ੍ਹ ਲਿਓ ਭਰਾਵੋ, ਦਿਮਾਗ ਖੋਲ੍ਹ ਕੇ, ਅੱਖਾਂ ਖੋਲ੍ਹ ਕੇ, ਆਹ ਸੋਚ ਕੇ ਤੋਂ ਠੋਕ ਕੇ ਪਹਿਰਿਆਂ ਤੋਂ ਇਹਨਾਂ ਤੋਂ ਨਾ ਮਾੜਾ ਜਿਹਾ ਉੱਪਰ ਉੱਠ ਕੇ ਨਾ ਆਪਣੇ ਦਿਮਾਗ ਨਾਲ ਵੋਟ ਪਾ ਲਿਓ। ਆਪਣੇ ਆਉਣੇ ਵਾਲਾ ਜਿਹੜਾ ਭਵਿੱਖ ਆ ਨਾ ਬੱਚਿਆਂ ਦਾ, ਉਹ ਬਰਬਾਦ ਹੋ ਜਾਣਾ ਜਮਾਂ ਹੀ, ਜੇ ਇਹਨਾਂ ਨੇ ਨਾ ਲੀਡਰਾਂ ਦੇ ਮਗਰ ਲੱਗੇ ਰਹੇ। ਇੱਕ ਜਿਹੜੇ ਚੰਗੇ ਲੀਡਰ ਆ ਨਾ, ਚੰਗੇ ਬੰਦੇ ਨੂੰ ਦੇਖੋ ਕਿਹੜਾ ਚੰਗਾ, ਪਾਰਟੀ ਨੂੰ ਨਾ ਦੇਖੋ ਯਾਰ। ਪਾਰਟੀਆਂ ਦਾ ਸਭ ਸੱਤੇ ਸੱਤ ਬਸ, ਬੰਦੇ ਨੂੰ ਦੇਖੋ ਵਧੀਆ। ਦਲ ਬਦਲੂਆਂ ਦੇ ਤਾਂ ਇਸ ਵਾਰ ਚਟਾਕਾ ਪੈਣਾ ਚਾਹੀਦਾ।